ਗੁੱਡ ਈਵਨਿੰਗ ਦੋਸਤੋ, ਅੱਜ ਆਪਾਂ ਆਏ ਸੀਗੇ ਡੇਰਾ ਬਾਬਾ ਨਾਨਕ। ਇਹ ਗੁਰੂ ਨਾਨਕ ਦੇਵ ਜੀ ਦਾ ਨਗਰ ਆ ਡੇਰਾ ਬਾਬਾ ਨਾਨਕ, ਜਮਾ ਪਾਕਿਸਤਾਨ ਦੇ ਬਾਰਡਰ ਤੇ ਆ। ਇਹ ਹੈਗਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ 2-2.5 ਕਿਲੋਮੀਟਰ ਦੀ ਵਿੱਥ ਤੇ ਆ, ਜਮਾ ਇੰਨੀ ਕੁ ਰਾਵੀ ਦਰਿਆ ਦੇ ਕੰਢੇ ਤੇ ਜਮਾ। ਤੇ ਇਹ railway station ਹੈਗਾ, ਇਹ ਬਿਲਕੁਲ ਨਾ ਪੁਰਾਣਾ railway station ਆ, ਜਿਹੜਾ ਇੱਥੇ ਟ੍ਰੇਨਾਂ ਆਉਂਦੀਆਂ ਜਾਂਦੀਆਂ ਸੀਗੀਆਂ ਪਾਕਿਸਤਾਨ ਨੂੰ। ਬਟ ਜਦੋਂ ਪਾਰਟੀਸ਼ਨ ਹੋਈ ਆ, ਦੇਸ਼ ਦੀ ਵੰਡ ਤੋਂ ਬਾਅਦ, ਉਸ ਤੋਂ ਬਾਅਦ ਇੱਥੇ ਕੋਈ ਟ੍ਰੇਨ ਜਿਹੜੀ ਆ ਉਹ ਪਾਕਿਸਤਾਨ ਨੂੰ ਨਹੀਂ ਜਾਂਦੀ। ਬਸ ਇੱਥੋਂ ਟ੍ਰੇਨ ਜਿਹੜੀ ਆ ਅੰਮ੍ਰਿਤਸਰ ਤੋਂ ਚੱਲਦੀ ਆ, ਤਾਂ ਅੰਮ੍ਰਿਤਸਰ ਤੋਂ ਵੇਰਕਾ ਤੇ ਫਤਿਹਗੜ੍ਹ ਚੂੜੀਆਂ ਹੁੰਦੀ ਹੋਈ ਰਾਮਦਾਸ ਤੇ ਡੇਰਾ ਬਾਬਾ ਨਾਨਕ, ਫਿਰ ਇੱਥੋਂ ਵਾਪਸ ਅੰਮ੍ਰਿਤਸਰ ਚੱਲਦੀ ਆ। ਪਹਿਲਾਂ ਜਿਹੜੀ ਟ੍ਰੇਨ ਸੀਗੀ ਉਹ ਕਹਿੰਦੇ ਆ ਦਿੱਲੀ ਤੋਂ ਚੱਲਦੀ ਸੀ, ਤਾਂ ਨੈਰੋਵਾਲ ਹੁੰਦੀ ਹੋਈ ਲਾਹੌਰ ਜਾਂਦੀ ਸੀਗੀ। ਤੇ ਉਹ ਸਾਹਮਣੇ ਕੋਠੀਆਂ ਅੰਗਰੇਜ਼ ਅਫਸਰਾਂ ਦੀਆਂ ਹੋਣਗੀਆਂ। ਆਹ ਦੇਖੋ, ਜਦੋਂ ਟ੍ਰੇਨ ਚੱਲਦੀ ਹੋਊਗੀ ਪ੍ਰੋਪਰ ਪਾਕਿਸਤਾਨ ਨੂੰ। ਆਜੋ ਦੇਖਦੇ ਹਾਂ ਅੰਦਰ। ਟਿਕਟ ਕਾਊਂਟਰ ਵੀ ਬੰਦ ਹੈ, ਇਹ ਉਸ ਟਾਈਮ ਤੇ ਹੀ ਖੁੱਲ੍ਹਦੇ ਆ 10-15 ਮਿੰਟ ਪਹਿਲਾਂ, ਜਦੋਂ ਟ੍ਰੇਨ ਆਉਂਦੀ ਆ ਜਾਂ ਜਾਣਾ ਹੁੰਦਾ ਟ੍ਰੇਨ ਦਾ। ਚਾਰ ਟਾਈਮ ਆ ਉੱਪਰ ਲਿਖਿਆ। ਇਹ ਹੈਗਾ ਵੇਟਿੰਗ ਰੂਮ। ਦੇਖੋ ਜਮਾ ਸੁੰਨਸਾਨ ਪਿਆ, ਕੋਈ ਇੱਥੇ ਬੰਦਾ ਨਹੀਂ ਹੈਗਾ। ਆਹ ਦੇਖੋ, railway station ਬਹੁਤ ਵਧੀਆ, ਕਿਸੇ ਟਾਈਮ ਇਹ ਬਹੁਤ ਵਧੀਆ ਹੋਊਗਾ, ਪਰ ਅੱਜ ਇੱਥੇ ਗੱਡੀਆਂ ਨਹੀਂ ਆਉਂਦੀਆਂ ਕਰਕੇ ਨਾ ਸੁੰਨਸਾਨ ਪਿਆ। ਹਾਂਜੀ ਹਾਂਜੀ ਵੀਰੇ।
ਆਹ ਸਾਹਮਣੇ ਭਾਈ ਆਹ ਪੈਂਦੇ ਨਹੀਂ।
ਹਾਂਜੀ।
ਇਹ ਸਿੱਧੀ ਪਾਕਿਸਤਾਨ ਨੂੰ ਜਾਂਦੀ ਰਹੀ ਸੰਗਤ ਦੀ।
ਠੀਕ ਹੈ ਜੀ। ਉਹ ਉੱਥੋਂ ਮਤਲਬ ਲਾਸਟ ਉੱਥੇ ਅੱਗੇ ਟ੍ਰੇਨ ਹੁਣ ਬੰਦ ਹੋਣੀ, ਲਾਈਨ ਬੰਦ ਹੋ ਗਈ।
ਹਾਂਜੀ ਹਾਂਜੀ ਹਾਂਜੀ, ਅੱਗੋਂ ਬੰਦ ਹੈ ਜੀ।
ਠੀਕ ਹੈ ਜੀ, ਠੀਕ ਹੈ।
ਪੁਲ ਸੀ ਰਾਵੀ ਦਾ ਟੁੱਟ ਗਿਆ, ਰਾਵੀ ਦਾ ਪੁਲ ਸੀ ਉੱਤੇ ਦਰਿਆ।
ਅੱਛਾ ਹਾਂ, ਉਹ ਪੁਲ ਵੀ ਟੁੱਟ ਗਿਆ ਟ੍ਰੇਨ ਦਾ ਪੁਲ।
ਹਾਂਜੀ, ਪੁਲ ਵੀ ਟੁੱਟ ਗਿਆ, ਵਿੱਚ ਬੁਰਜੀ ਅੱਧਾ ਖੜੀਆਂ ਨੇ।
ਬੁਰਜੀਆਂ ਖੜੀਆਂ, ਉਹ ਤਾਂ ਇਹਨਾਂ ਤੋੜਤਾ ਹੋਊਗਾ ਜਾਂ ਜਦੋਂ ਲੜਾਈ ਲੱਗੀ 71 ਦੀ, ਹਨਾ?
ਹਾਂਜੀ ਹਾਂਜੀ, ਉਦੋਂ
ਉਹ ਪਤਾ ਕੀ ਚੱਕਰ ਆ, ਉਹ ਪਾਕਿਸਤਾਨ ਚ ਆ ਗਏ, ਲੋਹੇ ਦਾ ਪੁਲ ਸੀ ਸਾਰਾ।
ਹੂੰ। ਤੇ ਅੱਗੇ ਡਿਸਟ੍ਰਿਕਟ ਇਹਨਾਂ ਦਾ ਨੈਰੋਵਾਲ ਸੀਗਾ, ਨਾਰੋਵਾਲ
ਹਾਂਜੀ ਹਾਂਜੀ
ਨਹੀਂ, ਪਹਿਲੋਂ ਸਿਆਲਕੋਟ ਸੀ, ਉਹ ਤਹਿਸੀਲ
ਹਨਾ?
ਸਿਆਲਕੋਟ, ਨਾਰੋਵਾਲ, ਨਾਰੋਵਾਲ ਤਹਿਸੀਲ ਸੀ ਪਹਿਲਾਂ।
ਸੀ ਪਹਿਲੋਂ, ਨਾਰੋਵਾਲ ਤਹਿਸੀਲ ਸੀ ਉਹ।
ਠੀਕ ਹੈ ਜੀ, ਹੁਣ ਡਿਸਟ੍ਰਿਕਟ ਹੋ ਗਿਆ ਕਹਿੰਦੇ।
ਸਾਡੀ ਝਾਈ ਜੋ ਪਾਕਿਸਤਾਨ ਚ ਹੈ ਨਾ, ਸਾਡਾ ਨਾਰੋਵਾਲ ਹੀ ਤਹਿਸੀਲ।
ਹਾਂ ਤੇ ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਤੁਸੀਂ ਪਾਕਿਸਤਾਨ ਤੋਂ ਸੀ।
ਹਾਂ, ਨਾਰੋਵਾਲ ਹੀ ਸੀ।
ਤੇ ਇਹ ਇੱਥੇ ਅੰਕਲ ਜਿਹੜਾ ਕਰਤਾਰਪੁਰ ਆ ਉਹ ਕਿੰਨੀ ਕੁ ਦੂਰ ਆ?
ਉਹ ਦੂਸਰੀ ਸਾਈਡ ਜਾਣਾ ਪੈਣਾ,
ਉਹ ਇੱਧਰ ਪੈਂਦਾ ਭਾਈ ਕਰਤਾਰ।
ਇੱਥੇ ਹੀ ਆ, ਇੱਥੇ 5 ਕਿਲੋਮੀਟਰ।
ਨਾਲ ਹੀ ਹੈ।
ਠੀਕ ਹੈ ਜੀ, ਠੀਕ ਹੈ।
ਅੱਗੇ ਡੇਰਾ ਬਾਬਾ ਨਾਨਕ ਆਉਣਾ ਕਸਬਾ ਸ਼ਹਿਰ, ਉਹਦੇ ਨਾਲ ਹੀ ਫਿਰ ਅੱਗੇ ਕੋਰੀਡੋਰ ਆ।
ਹਾਂਜੀ ਹਾਂਜੀ,
ਮੁੜ ਕੇ ਇੱਥੇ ਹੀ ਆ ਜਾਣਾ ਫੇਰ, ਉੱਥੋਂ ਦੀ ਘੁੰਮ ਕੇ ਨਾ ਤੇਰੇ ਸਾਹਮਣੇ ਹੀ ਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਚਾਚਾ ਜੀ, ਕਿਸੇ ਰੋਜ਼ ਬੜੀਆਂ ਰੌਣਕਾਂ ਹੋਣੀਆਂ ਹੈ।
ਹਾਂ, ਇੱਥੇ ਬਹੁਤ ਰੌਣਕਾਂ ਹੋਣਗੀਆਂ ਜਦੋਂ ਟ੍ਰੇਨ ਚੱਲਦੀ ਹੋਊਗੀ ਉਸ ਟਾਈਮ ਤੇ। ਅੱਜ ਦੇਖੋ ਆ ਦੋ ਹੀ ਲਾਈਨਾਂ ਹੈਗੀਆਂ। ਇੱਧਰ ਹੈਗਾ ਅੰਮ੍ਰਿਤਸਰ, ਇੱਧਰੋਂ ਅੰਮ੍ਰਿਤਸਰ ਤੋਂ ਟ੍ਰੇਨ ਆਉਂਦੀ ਸੀਗੀ ਤੇ ਇੱਧਰ ਦੇਖੋ ਨਾਰੋਵਾਲ ਪਾਕਿਸਤਾਨ ਜਾਂਦੀ ਸੀਗੀ, ਕਰਤਾਰਪੁਰ ਹੁੰਦੀ ਹੋਈ ਪਾਕਿਸਤਾਨ ਜਾਂਦੀ ਸੀਗੀ। ਉਹ ਪੁਰਾਣੀਆਂ ਕੋਠੀਆਂ ਆਹ ਦੇਖੋ, ਇੱਥੇ ਜਦੋਂ ਡਿਊਟੀ ਵਾਲੇ ਕਰਮਚਾਰੀ ਰਹਿੰਦੇ ਹੋਣਗੇ ਉਸ ਟਾਈਮ ਤੇ। ਅੱਜ ਦੇਖੋ ਕੋਈ ਕਿੰਨੇ ਬੈਂਚ ਲੱਗੇ ਸੀ railway station ਤੇ, ਪਰ ਇੱਥੇ ਮਤਲਬ ਇਕੱਲਾ ਬੰਦਾ ਆਊਗਾ ਤਾਂ ਡਰ ਹੀ ਲੱਗਦਾ ਇਸ ਟਾਈਮ ਤੇ, ਕਿਉਂਕਿ ਨਾ ਕੋਈ ਬੰਦਾ ਨਾ ਪਰਿੰਦਾ ਦੁਪਹਿਰੇ ਨੂੰ, ਨਾ ਕੋਈ ਗੱਡੀ, ਕਿਉਂਕਿ ਗੱਡੀ ਦੇ ਚਾਰ ਟਾਈਮ ਆ, ਉਹ ਫਿਕਸ ਆ, ਉਸ ਟਾਈਮ ਤੇ ਗੱਡੀ ਆਉਂਦੀ ਆ, ਚਾਹੇ ਸਵਾਰੀ ਹੋਵੇ ਚਾਹੇ ਨਾ, ਉਹ ਆ ਕੇ ਇੱਥੋਂ ਹੀ ਵਾਪਸ ਹੋ ਜਾਂਦੀ ਆ। ਦੇਖੋ ਅੱਗੇ ਕੋਈ ਨਹੀਂ ਟ੍ਰੇਨ ਜਾਂਦੀ, ਅੱਗੇ ਆਪਾਂ ਚੱਲਦੇ ਹਾਂ ਜਿੱਥੋਂ ਕ੍ਰੋਸ ਲੱਗਿਆ ਹੋਊਗਾ, ਕਿਉਂਕਿ ਦੇਸ਼ ਦੀ ਵੰਡ ਤੋਂ ਪਹਿਲਾਂ ਇੱਥੇ ਜਿਹੜੀ ਟ੍ਰੇਨ ਆ ਉਹ ਪ੍ਰੋਪਰ ਦਿੱਲੀਓਂ ਚੱਲਦੀ ਸੀਗੀ। ਦਿੱਲੀਓਂ ਚੱਲ ਕੇ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਟਾਲੇ, ਬਟਾਲੇ ਤੋਂ ਇੱਥੇ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਟੇਸ਼ਨ ਤੋਂ ਹੁੰਦੀ ਹੋਈ ਪਾਕਿਸਤਾਨ ਜਾਂਦੀ। ਉਸ ਟਾਈਮ 'ਤੇ ਤਾਂ ਬਹੁਤ ਇੱਥੇ ਭੀੜ ਹੁੰਦੀ ਹੋਊਗੀ, ਮਤਲਬ ਬਹੁਤ। ਅੱਜ ਤਾਂ ਦੇਖ ਲਓ ਕੋਈ ਬੰਦਾ ਨਹੀਂ ਇੱਥੇ, ਮਤਲਬ ਹੁਣ ਤਾਂ ਤੁਰਨ 'ਤੇ ਵੀ ਡਰ ਲੱਗਦਾ ਜੇ ਆਪਾਂ ਪੈਦਲ ਚੱਲਦੇ ਹਾਂ ਨਾ, ਦੁਪਹਿਰੇ ਆਉਂਦੇ ਹਾਂ ਜਾਂ ਸ਼ਾਮੀ, ਤਾਂ ਕੋਈ ਹੁੰਦਾ ਹੀ ਨਹੀਂ ਹੈਗਾ। ਦੋਨੇ ਸਾਈਡ 'ਤੇ ਜੰਗਲ। ਦੋਸਤੋ ਜਿਹੜੀ ਸਾਈਡ ਆਪਾਂ ਜਾ ਰਹੇ ਹਾਂ ਨਾ, ਇਸ ਸਾਈਡ ਪਾਕਿਸਤਾਨ ਆ, ਇਸ ਸਾਈਡ ਨਾ ਸੋਰੀ ਪਾਕਿਸਤਾਨ ਤਾਂ ਹੈਗਾ ਹੀ ਆ, ਇਸ ਸਾਈਡ ਰਾਵੀ ਦਰਿਆ ਹੈਗਾ। ਉਹ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਸਫੈਦੇ ਰਾਵੀ ਦਰਿਆ ਦੇ ਉੱਪਰ ਪੁਲ ਸੀਗਾ ਟ੍ਰੇਨ ਦਾ, ਤੇ ਉੱਪਰੋਂ ਟ੍ਰੇਨ ਲੰਘਦੀ ਸੀ। ਉਹ ਪੁਲ ਵੀ ਕਹਿੰਦੇ ਜਦੋਂ ਕਿਤੇ ਜੰਗ ਹੋਈ ਆ 71 ਦੀ ਜਾਂ 65 ਦੀ, ਉਦੋਂ ਪੁਲ ਵੀ ਤੋੜ ਦਿੱਤਾ ਗਿਆ। ਇੱਥੋਂ ਟ੍ਰੇਨ ਦੀਆਂ ਦੋ ਲਾਈਨਾਂ ਹੀ ਆ। ਅੱਗੇ ਆਪਾਂ ਚੱਲ ਕੇ ਦੇਖਦੇ ਹਾਂ ਕਿੱਥੋਂ ਜਿਹੜਾ ਟਰੈਕ ਆ ਉਹ ਖਤਮ ਹੁੰਦਾ ਰੇਲਵੇ ਦਾ, ਕਿਉਂਕਿ ਦੋਸਤੋ ਇੱਕ ਗੱਲ ਹੈਗੀ ਆ, ਸਮੇਂ ਨਾਲ ਸਭ ਕੁਛ ਬਦਲ ਜਾਂਦਾ ਹੈਗਾ। ਮਤਲਬ ਕਿੱਥੇ ਕਿਸੇ ਟਾਈਮ 'ਤੇ ਫੁੱਲ ਰੌਣਕ ਹੁੰਦੀ ਆ, ਕਿਸੇ ਟਾਈਮ 'ਤੇ ਉਜਾੜ, ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਜਦੋਂ ਇੱਥੇ ਰੌਣਕਾਂ ਹੁੰਦੀਆਂ ਹੋਊਗੀਆਂ, ਉਦੋਂ ਆਪਣੇ ਬਜ਼ੁਰਗਾਂ ਨੇ ਕਦੇ ਸੋਚਿਆ ਹੀ ਨਹੀਂ ਹੋਣਾ। ਉਹ ਆਉਂਦੇ ਹੋਣੇ ਆ ਸਿੱਧਾ ਹੀ ਲੈ ਕੇ ਟਿਕਟ ਚੱਲਦੇ ਹੋਣੇ, ਚਲੋ ਜੀ ਪਾਕਿਸਤਾਨ ਚੱਲਦੇ। ਠੀਕ ਆ, ਟਿਕਟ ਵੀ ਉਦੋਂ ਬਹੁਤ ਘੱਟ ਹੋਣੀ ਆ, ਆਨਿਆਂ ਦਵਾਨੀਆਂ 'ਚ ਟਿਕਟ ਹੁੰਦੀ ਸੀ। ਤਾਂ ਅੱਜ ਦੇਖੋ, ਅੱਜ ਤਾਂ ਅਸੀਂ ਟ੍ਰੇਨ ਦੇਖਣ ਨੂੰ ਤਰਸਦੇ ਹਾਂ ਵੀ ਇੱਥੇ ਟ੍ਰੇਨ ਆਊਗੀ, ਕਦੋਂ ਦੇਖਾਂਗੇ। ਦੋਨਾਂ ਸਾਈਡ ਤੇ ਜੰਗਲ, ਇਸ ਸਾਈਡ ਵੀ ਤੇ ਇਸ ਸਾਈਡ ਵੀ, ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ। ਇੱਕ ਆ ਇਸ ਸਾਈਡ ਵੀ ਕੋਠੀ ਬਣੀ ਹੈਗੀ ਆ, ਕਮਰਾ ਬਣਿਆ ਹੋਇਆ, ਰੇਲਵੇ ਦਾ ਕੋਈ ਹੋਊਗਾ ਉਸ ਟਾਈਮ ਤੇ, ਅੰਗਰੇਜ਼ਾਂ ਦੇ ਟਾਈਮ ਤੇ। ਇੱਥੋਂ ਵੀ ਟਰੈਕ ਦੋ ਹੀ ਚੱਲਦੇ ਆਉਂਦੇ ਆ, ਕਿਉਂਕਿ railway station ਸੀਗਾ। ਅੱਗੇ ਆਪਾਂ ਦੇਖਦੇ ਹਾਂ, ਏਰੀਆ ਬਹੁਤ ਸੋਹਣਾ ਇਹ ਡੇਰਾ ਬਾਬਾ ਨਾਨਕ, ਕਿਉਂਕਿ ਗੁਰੂ ਸਾਹਿਬ ਦਾ ਏਰੀਆ ਹੈਗਾ, ਪੂਰਾ ਜੰਗਲੀ ਇਲਾਕਾ ਹੈਗਾ, ਮਤਲਬ ਦਰਖਤ ਬਹੁਤ ਆ, ਮਤਲਬ ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਰਹਿੰਦੇ ਆ। ਤੇ ਇੱਕ ਰਾਵੀ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਇਹ ਸ਼ਹਿਰ ਹੈਗਾ। ਇੱਥੋਂ ਟਰੈਕ 2 ਦੇਖੋ, ਇੱਥੋਂ ਟਰੈਕ 2 ਅੱਗੇ ਜਾ ਕੇ ਟਰੈਕ 1 ਹੋ ਜਾਂਦਾ। ਇੱਥੋਂ ਟ੍ਰੇਨ ਜਿਹੜੀ ਆ ਉਹ ਆਪਦਾ ਕਾਟਾ ਚੇਂਜ ਕਰਕੇ ਤੇ ਇੱਕ ਟਰੈਕ ਤੇ ਹੋ ਜਾਂਦੀ ਹੋਊਗੀ। ਆਹ ਦੇਖੋ, ਅੱਗਿਓਂ ਇੱਕ ਟਰੈਕ ਹੋ ਗਿਆ, ਇਹ ਟਰੈਕ ਸਿੱਧਾ ਪਾਕਿਸਤਾਨ। ਇੱਧਰ ਡਿਸਟ੍ਰਿਕਟ ਹੈਗਾ ਗੁਰਦਾਸਪੁਰ, ਉੱਧਰ ਨੈਰੋਵਾਲ। ਪਹਿਲਾਂ ਕਹਿੰਦੇ ਤਹਿਸੀਲ ਸੀਗੀ, ਉਹ ਅੰਕਲ ਸਾਡੇ ਨਾਲ ਗੱਲ ਕਰ ਰਹੇ ਸੀਗੇ, ਕਹਿੰਦੇ ਅਸੀਂ ਵੀ ਪਿੱਛੋਂ ਨਾਰੋਵਾਲ ਤੋਂ ਆ। ਉਹਨਾਂ ਦਾ ਪਿਛੋਕੜ ਵੀ, ਉਹਨਾਂ ਦੇ ਬਜ਼ੁਰਗ ਵੀ ਉੱਥੋਂ ਆਏ ਸੀਗੇ ਪਾਕਿਸਤਾਨ ਤੋਂ। ਤੇ ਆਹ ਦੇਖੋ ਟਰੈਕ ਇੱਕ ਹੋ ਗਿਆ। ਹਾਂ, ਇੱਥੋਂ ਟਰੈਕ ਜਦੋਂ ਇੱਕ ਹੁੰਦਾ, ਇੱਥੋਂ ਚੇਂਜ ਕਰਦੇ ਹੋਣਗੇ ਇਹਦੇ ਨਾਲ।
ਤੇ ਆ ਜਿਹੜਾ ਬੰਦਾ ਟਰੈਕ ਚੇਂਜ ਕਰਦਾ ਉਹਦੇ ਲਈ ਕੋਠੜੀ ਬਣਾਈ ਆ ਕਿ ਬਾਰਿਸ਼ ਬੂਰਸ਼ ਤੋਂ ਉਹ ਦੇਖ ਸਕੇ। ਇੱਧਰ ਵੀ ਟਰੈਕ ਦਿਸਦਾ ਤੇ ਇੱਧਰੋਂ ਵੀ ਪ੍ਰੋਪਰ ਦਿਸਦਾ। ਦੇਖੋ, ਇਹ ਕਮਰਾ ਉਹਦੇ ਲਈ ਬਣਾਇਆ ਹੈਗਾ ਜਿਹੜਾ ਇੱਥੇ ਗਾਰਡ ਜਿਹੜਾ ਇਹਨੂੰ ਚੇਂਜ ਕਰਦਾ ਹੋਊਗਾ ਕਰਮਚਾਰੀ। ਹੁਣ ਟਰੈਕ ਇੱਕ ਹੀ ਆ, ਅੱਗੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿੱਥੋਂ ਤੱਕ ਜਾਂਦਾ। ਤੇ ਅੱਗੇ ਤਾਂ ਹੈਗਾ ਰਾਵੀ ਦਰਿਆ, ਬਾਕੀ ਆਪਾਂ ਦੇਖਦੇ ਹਾਂ। ਚਾਰੋਂ ਸਾਈਡ ਤੇ ਹਰਿਆਵਲ ਦਰਖਤ ਲੱਗੇ ਆ। ਅੱਗੋਂ ਟਰੈਕ ਬੰਦ ਹੋ ਗਿਆ। ਆ ਦੇਖੋ, ਇੱਥੇ ਟਰੈਕ ਖਤਮ, ਬੰਦ। ਆ ਦੇਖੋ, ਇੱਥੇ ਕ੍ਰਾਸ ਲੱਗਿਆ ਇਸ ਤੋਂ ਅੱਗੇ। ਆ ਦੇਖੋ, ਅੱਗੇ ਦੇਖਦੇ ਆਪਾਂ। ਅੱਗੇ ਆ ਗਿਆ ਰੋਡ, ਰੋਡ ਦੇ ਵਿੱਚ ਵੀ ਲਾਈਨ ਆ। ਤੇ ਆ ਅੱਗੇ ਟਰੈਕ ਜਾਂਦਾ, ਅੱਗੋਂ ਬੰਦ, ਮਤਲਬ ਟਰੈਕ ਤਾਂ ਹੋਊਗਾ ਬਟ ਜੰਗਲ ਘਾਹ ਬੂਟ ਉੱਗ ਗਿਆ ਹੈਗਾ। ਤੇ ਅੱਗੇ ਉਹ ਦੇਖੇ ਸਫੈਦੇ ਵਗੈਰਾ ਉਹ ਲੱਗੇ ਹੈਗੇ। ਉੱਥੇ ਰਾਵੀ ਦਰਿਆ ਵਗਦਾ, ਅੱਗੋਂ ਜੰਗਲ ਚ ਲੁੱਕ ਗਿਆ ਟਰੈਕ। ਇਹ ਕਿਤੇ ਨਾ ਕਿਸੇ ਟਾਈਮ ਤੇ ਪਾਕਿਸਤਾਨ ਜਾਂਦਾ ਸੀਗਾ। ਪਾਕਿਸਤਾਨ ਇੱਥੋਂ ਮੈਂ 2 ਕਿਲੋਮੀਟਰ ਤੇ ਆ, 2 ਕਿਲੋਮੀਟਰ ਬਸ ਦਰਿਆ ਪਾਰ ਕਰਕੇ ਪਾਕਿਸਤਾਨ ਆ। ਇਹ ਸੀ ਦੋਸਤੋ ਪੁਰਾਣੇ ਟਾਈਮ ਦੀਆਂ railway station ਡੇਰਾ ਬਾਬਾ ਨਾਨਕ ਦੀਆਂ ਯਾਦਾਂ। ਆ ਦੇਖੋ ਦੋਸਤੋ, ਰਹਿ ਗਿਆ railway station. ਤੇ ਆਹ ਦੇਖੋ ਕੋਠੀਆਂ ਬਣੀਆਂ ਹੈਗੀਆਂ, ਕਰਮਚਾਰੀ ਜਿਹੜੇ ਰਹਿੰਦੇ ਹੋਊਗੇ। ਅੰਗਰੇਜ਼ਾਂ ਦਾ ਜਦੋਂ ਰਾਜ ਸੀਗਾ ਤੇ ਇੱਥੇ ਪੂਰੀ ਚਹਿਲ ਪਹਿਲ ਸੀਗੀ, ਉਦੋਂ ਕਰਮਚਾਰੀ ਜਿਹੜੇ ਰੇਲਵੇ ਦੇ ਉਹ ਇੱਥੇ ਇਹਨਾਂ ਕੋਠੀਆਂ 'ਚ ਰਹਿੰਦੇ ਹੋਊਗੇ। ਇੱਕ ਇਹ ਕੋਠੀ ਆ, ਇੱਕ ਪਹਿਲਾਂ ਤੁਹਾਨੂੰ ਦਿਖਾਤੀ ਆ, ਅੱਗੇ ਆਪਾਂ ਦੇਖਦੇ ਹਾਂ।
ਇੱਕ ਆਹ ਕਮਰੇ ਸੀਗੇ, ਡਿੱਗ ਡੁੱਗ ਪਏ ਹੈਗੇ ਆ। ਦੇਖੋ, ਦੋ ਤਿੰਨ ਕਮਰੇ ਡਿੱਗ ਗਏ ਆ। ਇੱਕ ਇਹ ਘਰ ਸੀਗਾ ਤੇ ਆਹ ਦੇਖੋ ਅੱਗੇ, ਅੱਗੇ ਕਾਫੀ ਘਰ ਸੀਗੇ। ਕਿੰਨੇ ਘਰ ਆ ਦੇਖੋ। ਇਹਨਾਂ ਦੇ ਵਿੱਚ ਰੇਲਵੇ ਦੇ ਕਰਮਚਾਰੀ ਰਹਿੰਦੇ ਸੀਗੇ ਕਿਸੇ ਟਾਈਮ ਤੇ, ਜਦੋਂ ਪੂਰੀ ਚਹਿਲ ਪਹਿਲ ਹੁੰਦੀ ਹੋਊਗੀ। ਇਹ ਦੇਖੋ ਮਕਾਨ ਰੇਲਵੇ ਦੇ ਕਰਮਚਾਰੀਆਂ ਦਾ। ਪਤਾ ਨਹੀਂ ਕਿਹੜੇ ਕਿਹੜੇ ਅਫਸਰ ਰੇਲਵੇ ਦੇ ਜਾਂ ਰੇਲਵੇ ਦੇ ਕਰਮਚਾਰੀ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਇੱਥੇ ਰਹਿੰਦੇ ਹੋਊਗੇ। 1900 ਦੇ ਵਿੱਚ ਹੋ ਸਕਦਾ, 1900 ਤੋਂ ਪਹਿਲਾਂ ਜਾਂ 1930 ਦੇ ਵਿੱਚ, ਇਹ ਕੋਈ ਕਨਫਰਮ ਨਹੀਂ। ਪਰ ਇਹ ਮਕਾਨ ਅੱਜ ਜਿਹੜੇ ਆ ਉਹ ਖੰਡਰ ਬਣ ਗਏ ਆ, ਕਿਉਂਕਿ ਜੇ railway station ਹੀ ਆਪਣਾ ਬੰਦ ਹੋ ਗਿਆ ਪਾਕਿਸਤਾਨ ਨਾਲ ਇੱਕ ਟ੍ਰੇਨ ਆਉਂਦੀ ਆ ਮਹਿਜ਼। ਆ ਦੇਖੋ, ਛੋਟੇ ਛੋਟੇ ਘਰ ਸੀਗੇ, ਖੰਡਰ।